ਟੱਪਾਂ ਕਿਵੇਂ?
ਓਏ ਤੋੜਨੀ ਆ, ਉਧਰ ਦੀ ਜਾ, ਭੈਣ ਦੇ ਪੈਸੇ ਲੱਗੇ ਆ ਤੇ।
ਓਏ ਖਰਚਾ ਟੁੱਟ ਜਾਣ ਦੇ।
ਓਏ ਥੱਲੇ
ਆ ਜਾਓ ਆ ਜਾਓ ਆ ਜਾਓ, ਅੰਦਰ ਹੀ ਆ ਜਾਓ।
ਬਾਬਾ ਆਪਦੀਆਂ ਆਪ ਪਾਸ ਕਰ।
ਦੁੱਧ ਨੂੰ ਨਜ਼ਾਰਾ ਨਜ਼ਾਰੇ ਵੱਡੇਗਾ ਦੁੱਧ ਨੂੰ।
ਕਿਉਂ ਜੀ? ਕਹੇਗਾ ਰਾਜੂ ਬਾਈ ਗਲਤ ਦਵਾਤੀਆਂ, ਫਲਾਨੀਆਂ ਦਵਾ।
ਆ ਕਰ ਲਾ ਫਿਰ ਗੁਰੂ ਜੀ, ਸਲਾਹ ਕਰ ਲਾ।
ਲੋਕ ਪਿੱਛੋਂ ਕਹਿੰਦੇ ਨੇ ਅਸੀਂ ਨੀ ਲੈਂਦੇ ਬਾਈ, ਮੈਂ ਮੁੱਲ ਲਾਦਾ, ਅਗਲੇ ਕਹਿੰਦੇ ਨੇ ਹੁਰ।
ਹਾਂ ਫੇਰ ਜਮਾਂ ਹੀ ਨਾ ਲਿਜਾਣ, ਕੋਈ ਗੱਲ ਨਹੀਂ।
ਉਹਦੇ ਚ ਫੈਸਲੀ ਮੇਰੀ ਵੀ ਬੇਇੱਜ਼ਤੀ ਹੈ। ਖਾਲ ਟੱਪਾਂ ਕਿ ਨਾਲਾ? ਖਾਲੇ ਟੱਪਿਆ ਨਾਲਾ ਲੰਬਾ ਹੋ ਜੂ, ਟੱਪੇ ਨਹੀਂ ਜਾਣਾ ਵਿਚਾਲੇ ਡੀਪੂ ਪਾਣੀ ਦੇ।
ਪੁਰਾ ਖਾਈ ਨੂੰ ਜੋੜੀ ਲੈ ਲਾ, ਨਜ਼ਾਰੇ ਵੱਡੇਗਾ।
ਸਾਈ ਫੜਾ, ਸਾਈ ਫੜਾ।
ਕਿਉਂ ਜੀ?
ਪਹਿਲਾਂ ਹੁਣ ਸੱਤ ਵਾਰੀ ਦੇਖ ਲਈ, ਪਸੰਦ ਨੇ ਤਾਂ ਤਾਂ ਮੈਂ ਅੰਦਰ ਵੜੂੰਗਾ ਉਹਦੇ, ਨਹੀਂ ਮੈਂ ਅੰਦਰ ਨਹੀਂ ਵੜਦਾ ਚਰਨੇ ਦੇ।
ਅੰਦਰ ਆ ਕੇ ਪਹਿਲਾਂ ਥਣ ਥਣ ਕੋਈ ਗੱਠ ਹੋਵੇ ਉਹਦੀ ਜ਼ਿੰਮੇਵਾਰੀ ਆ ਬਾਈ। ਮੇਰਾ ਸਮਾਣਾ ਵੀਰੇ।
ਸ਼ਹਿਰ ਸਮਾਣਾ ਜਿੱਥੇ ਦੀ ਉਹ ਗਾਉਣ ਵਾਲੀ ਹੈ, ਕੀ ਕਿਹਾ ਕਰਦੇ ਉਹਨੂੰ?
ਹਾਂ ਪਤਾ ਨਹੀਂ ਆਪਾਂ ਕੀ ਲੈਣਾ ਗਾਉਣ ਵਾਲੀ ਤੋਂ ਯਾਰ, ਆਪਾਂ ਸੁਣਨੀ ਨਹੀਂ ਕਰਨੀ ਜੀ।
ਹੋਰ ਉਹ ਪਿੰਡ ਦੀ ਹੈ ਤੁਹਾਡੇ। ਬਥੇਰੀਆਂ ਸੁਣਦਾ ਰਿਹਾ ਤੇਰਾ ਬਾਪ ਪਹਿਲਵਾਨ, ਜੇ ਤੂੰ ਨਹੀਂ ਸੁਣਦਾ ਤਾਂ ਤੇ ਤੂੰ ਕਿੱਥੋਂ ਸੁਣੇਗਾ? ਦਿਨ ਰਾਤ ਤਾਂ ਤੈਨੂੰ ਸੌਣ ਦਾ ਟਾਈਮ ਨਹੀਂ ਮਿਲਦਾ,
ਚੱਲ ਇੱਧਰ ਦੀ ਆ ਜਾ ਫਿਰ, ਜਾਂ ਅੰਦਰ ਆ ਜਾਓ ਬਾਈ, ਉੱਧਰ ਦੀ ਆ ਜਾਓ ਯਾਰ।
ਤੂੰ ਗਾਉਣ ਵਾਲੀਆਂ ਸੁਣੇਗਾ।
ਲਾ ਤਾਂ ਨਹੀਂ ਉਹਦੇ ਸਪੀਕਰ, ਹੁਣ ਕਿੱਥੇ ਆਵਾਜ਼ ਇਹਦੀ ਘੱਟ ਨਹੀਂ।
ਓਏ ਮੈਂ ਟੱਪਾਂ ਕਿਵੇਂ?
ਓਏ ਤੋੜਨੀ ਆ, ਉਧਰ ਦੀ ਜਾ, ਭੈਣ ਦੇ ਪੈਸੇ ਲੱਗੇ ਆ ਤੇ।
ਓਏ ਖਰਚਾ ਟੁੱਟ ਜਾਣ ਦੇ,
ਓਏ
ਆ ਜਾਓ ਆ ਜਾਓ ਆ ਜਾਓ, ਅੰਦਰ ਹੀ ਆ ਜਾਓ ਆ ਜਾਓ ਆ ਜਾਓ
ਟੁੱਟ ਜਾਣ ਦੇ। ਟੁੱਟਣ ਨੂੰ ਕੀ ਹੋਇਆ ਇਹਨੂੰ?
ਆ ਜਾ ਵੀਰੇ।
ਉਹ ਨਵੀਂ ਲੈ ਲੂਗਾ।
ਨਵੀਂ ਐਵੇਂ ਆਊਗੀ ਸੱਤ ਹਜ਼ਾਰ ਦੀ ਇਹ ਆ।
ਇਹਨੇ ਇਹਨੇ ਦਵਾ ਦੇਣੀ ਆ।
ਮੈਂ ਦਵਾ ਦੂੰ, ਮੈਂ ਦਵਾ ਦੂੰ, ਮੈਂ ਦਵਾ ਦੂੰ।
ਵਾ ਠੀਕ ਆ, ਐਨੀ ਦਾ ਬਚਤ ਵੀ ਹੈ ਨਹੀਂ ਵੀਰੇ। ਪਹਿਲਾ ਨੰਬਰ ਇਹਨੂੰ ਥਣ ਥਣ ਪਾਸ ਕਰੋ, ਕੋਈ ਗੰਢ ਨਹੀਂ ਕੋਈ ਲੈਣਾ।
ਪਹਿਲਾਂ ਇਹਨੂੰ ਪਾਸ ਕਰ ਬਾਈ ਬਾਬਾ।
ਆ ਜਾ ਉਰਾਂ
ਆ ਲੈ ਫੜ ਕੇ ਉਰਾਂ Valaiti TV.
ਬਾਬਾ ਦੇਖ ਲਾ ਵੇ ਹੁਣ।
ਆ ਜਾ ਆ ਲੈ, ਥਣਾਂ ਦੀਆਂ ਧਾਰਾਂ ਮਾਰ, ਪਾਸ ਕਰ। ਕੋਈ ਗੱਠ ਹੋਵੇ ਉਹਦੀ ਜ਼ਿੰਮੇਵਾਰੀ ਆ, ਥਣ ਘੱਟ ਵੱਧ ਹੋਵੇ।
ਬਹਿ ਜਾ ਬਹਿ ਜਾ ਥੱਲੇ ਬਹਿ ਜਾ, ਤਸੱਲੀ ਕਰ, ਕੋਈ ਗੱਲ ਨੀ।
ਕਿਉਂ ਜੀ?
ਥੱਲੇ
ਬਾਬਾ ਆਪਦੀਆਂ ਆਪ ਪਾਸ ਕਰ।
ਦੁੱਧ ਨੂੰ ਨਜ਼ਾਰਾ ਨਜ਼ਾਰੇ ਵੱਡੇਗਾ ਦੁੱਧ ਨੂੰ।
ਕਿਉਂ ਜੀ? ਕਹੇਗਾ ਰਾਜੂ ਬਾਈ ਗਲਤ ਦਵਾਤੀਆਂ, ਫਲਾਨੀਆਂ ਦਵਾਤੀਆਂ। ਦੋ ਮਿੰਟ ਖੜ ਜਾ ਮੇਰੇ, ਤੈਨੂੰ ਵੀ ਦਵਾਉਂਗਾ।
ਇਹਦੇ ਮਾਰ ਧਾਰ ਚੱਕ।
ਖੜਤਾ ਜਾ, ਸਤੱਬਰ ਰੱਖ, ਕੁਛ ਮਣ ਜਾ।
ਇਹਦਾ ਆਈਆਂ ਹੀ ਵਿਚਾਰੀਆਂ ਭੁੱਖ ਦੇ ਤੋੜੇ ਚ ਸੀ ਬਾਈ।
ਭੁੱਖੇ ਹੀ ਆਇਆ ਕਿਤੋਂ ਮਾਲ ਇਹ, ਜੇ ਖਰਾਕ ਪਾਵੇਂ ਤਾਂ ਦੁੱਧ ਦੇਣਗੀਆਂ।
ਓਕੇ ਨੇ ਯਾਰ, ਤੇ ਭਾ ਵੀ ਕਿਹੜਾ ਆਪਾਂ ਨੇ ਕਿਹਾ ਤੈਨੂੰ ਲਾਣੇਦਾਰ।
ਹਾਂ ਪਸੰਦ ਨੇ ਹੈ?
ਕਿਉਂ ਜੀ? ਦੋਨੇ ਵਧੀਆ ਨੇ, ਮੌਜਾਂ ਮਾਰੇਗਾ।
ਹਾਂ, ਉੱਚੀ ਬੋਲ, ਉੱਚਾ ਬੋਲ।
ਉੱਚਾ ਬੋਲ,
ਠੀਕ ਨੇ ਕਹਿੰਦਾ।
ਦੱਸ ਨਹੀਂ ਪਿੱਛੋਂ ਫੇਰ ਡਰਾਮਾਬਾਜੀ ਜੀ ਕਰੇਗਾ।
ਇੱਕ ਹੋਰ ਆ, ਇੱਕ ਮਿੰਟ, ਇੱਕ ਇੱਕ ਹੋਰ ਵੀ ਇਹਨਾਂ ਨਾਲ ਦੀ ਆਹ ਪਾਉਣੀ ਆ ਪਾ ਲਈ, ਇਹ ਵੀ ਦੋ ਦੰਦ ਦੀ ਪਾਠਾ ਲੈ।
ਕਿਉਂ ਵੀ ਬਾਬੇ?
ਤਿੰਨ ਨੇ ਇਹ ਇਕੱਠੀਆਂ, ਤਿੰਨੇ ਕਰਨੀਆਂ ਨੇ, ਤਿੰਨੇ ਹੀ ਕਰ ਲਾ।
ਇਹਦਾ ਜੇ ਕੱਢਣ ਲੱਗੀ ਆ ਵਿਚਾਰੀ,
ਚੱਕ, ਇਹ ਵੀ ਠੀਕ ਆ। ਬੱਚੇ ਤਿੰਨਾਂ ਥੱਲੇ ਹੀ ਨਹੀਂ ਹੈਗੇ ਤਿੰਨੇ ਪਾਉਣੇ।
ਤਿੰਨੇ ਪਾ ਨੇ ਆ।
ਚਲੋ ਦੋ ਲੈ ਲਾ, ਪਹਿਲਾਂ ਵਾਲੀਆਂ ਲੈਣੀਆਂ ਨੇ। ਬੋਲੋ।
ਉਹ ਤੂੰ ਪਹਿਲਾਂ ਵਾਲੀਆਂ ਦੇ ਦੇ, ਪਿੱਛੋਂ ਵਾਲੀਆਂ ਕਿਉਂ ਦੇ ਦੇ? ਕਿਉਂ ਵੀ ਬਾਬੇ,
ਚੱਲ ਠੀਕ ਆ, ਬੋਲ
ਲੈ ਲਈ ਪਿੱਛੇ ਵਾਲੀ ਨਹੀਂ ਲੈਣੀ, ਪਿੱਛੇ ਵਾਲੀ ਨਹੀਂ ਲੈਣੀ ਬਿਲਕੁਲ ਨਹੀਂ।
ਪਸੰਦ ਤੇਰੀ ਐ।
ਮੇਰੇ ਦੇ ਰੂਰ।
ਆ ਪਹਿਲਾਂ ਵਾਲੀਆਂ ਕਹਿਣਾ।
ਅੱਛਾ
ਮੈਂ ਹੁਣ ਇਹਦੇ ਨਾਲ ਗੱਲ ਕਰ ਲਾਂ ਮਾੜੀ ਜੀ, ਦੋ ਮਿੰਟ ਖੜ ਜਾ ਤੂੰ, ਉਰੇ ਆ।
ਕਰ ਕਰ
ਬਸ ਓਏ ਤੂੰ ਭੈਣ ਜੋ ਐ ਕੰਧਾਂ ਦੇ ਕੁੱਤੀਆਂ ਚੜਾ ਦੇਣਾ ਤੂੰ। ਹਾਂ
ਕੰਧਾਂ ਤੇ ਕੁੱਤੀਆਂ ਜੇ, ਉਹ ਵੀ ਪੱਕਾ ਹੈ ਮੇਰਾ ਬਾਪ ਗਾਹਾਂ। ਕੰਧਾਂ ਤੇ ਕੁੱਤੇ ਕਿਵੇਂ ਚੜਾਵਾਂ?
ਹੈਂ ਕਬ
ਕਹਿੰਦਾ ਕੰਧਾਂ ਤੇ ਕੁੱਤੀਆਂ ਚੜਾ ਦਾਨੇ। ਉਰੇ ਆ। ਉੱਥੇ ਹੁਣ ਜੇ ਮੈਂ ਪੁੱਛਦਾ, ਮੈਂ ਇਹਨੂੰ ਡਰ ਲੱਗਦਾ ਕਹਿੰਦੇ ਨੂੰ। ਲੈ ਭਾਈ ਚੌਦਾਂ ਹਜ਼ਾਰ ਕਹਿੰਦੇ ਨੇ ਦੋਵਾਂ ਦਾ।
ਕੋਈ ਗੱਲ ਨਹੀਂ, ਗੁੱਸਾ ਆਪਾਂ ਨੂੰ ਕੋਈ, ਆਪਾਂ ਚੌਵੀ ਹਜ਼ਾਰ ਮੰਗ ਲਿਆ, ਅਗਲਾ ਨਹੀਂ ਗੁੱਸਾ ਕਰਿਆ, ਆਪਾਂ ਚੌਦਾਂ ਹਜ਼ਾਰ ਲਾਣੇ, ਕਿਉਂ ਗੁੱਸਾ ਕਰਾਂਗੇ?
ਨਹੀਂ ਗੱਲ ਨਹੀਂ, ਗੁੱਸਾ ਨਾ ਕਰੀ, ਉਹ ਕਹਿੰਦੇ ਨੇ ਚੌਦਾਂ ਹਜ਼ਾਰ ਕਹਿ ਰਹੇ ਨੇ। ਫਿਰ ਤਾਂ ਫੜ ਲੈ ਸਾਈ, ਫਿਰ ਹੋਰ ਹੋਣਗੀਆਂ ਕਿੱਥੇ?
ਨਹੀਂ ਹੁੰਦੀਆਂ ਜੀ। ਤੂੰ ਤਾਂ ਕਸਾਈਆਂ ਤੋਂ ਵੀ ਟੱਪ ਗਏ।
ਦੁੱਧ ਵਾਲੀਆਂ ਬੱਕਰੀਆਂ ਯਾਰ।
ਉਹ ਕਸਾਈ ਜੁਗਤੀ ਮੁਕਤੀ ਤਾਂ ਵਿਚਾਰੇ ਕਰਦਾਂ ਦੇ ਨੇ, ਉਹਨਾਂ ਦਾ ਦੁੱਧ ਪੀਣੀ ਆ ਪਤਾ ਨਹੀਂ ਕਾਹ ਦਿਨ ਕੀ।
ਦੁੱਧ ਵਾਲੀਆਂ ਨੇ, ਮੈਂ ਤਾਂ ਹੀ ਦੱਸਿਆ ਬਈ ਬੱਚੇ ਨਹੀਂ ਹੈਗੇ। ਇੱਕ ਪੱਠ ਲੱਗ ਵੀ ਗਈ ਗੱਲ ਸ਼ੇਰੀ ਆ ਜਿਹੜੀ ਤਸੱਲੀ ਨਾਲ।
ਹੁਣ ਤੂੰ ਐਂ ਦੱਸ ਦੇ ਕਿੰਨੇ ਦੇ ਦੇਣੀਆਂ ਨੇ?
ਤੁਸੀਂ ਦੱਸਣਾ ਆ ਜਦੋਂ ਲੈਣ ਤੇ ਆ ਗਏ।
ਐ ਤਾਂ ਹੁਣ ਦੱਸਦਾ, ਤੂੰ ਦੱਸੇਗਾ ਤਾਂ ਫੇਰ ਹੀ ਗੱਲ ਬਣੂ।
ਮੈਂ ਮੈਂ ਤਾਂ ਦੱਸਦਾ ਵੀਰੇ ਚੌਵੀ ਹਜ਼ਾਰ ਫਿਰ
ਨਹੀਂ, ਕਾਰੋਬਾਰ ਰਾਜੂ ਇਹ ਵਿਚਾਰਾ।
ਲੈਣ ਦੇਣ ਕੋਈ ਪੈਂਡਾ ਕਿੱਥੇ ਛੱਡੇਗਾ?
ਜਾਂ ਤੇਈ ਹਜ਼ਾਰ ਦੀਆਂ ਲੈ ਜਾ। ਪੈਂਡਾ ਤੁਸੀਂ ਛਡਾਉਣਾ ਆ, ਕਿੱਥੇ ਛੁੱਟਦਾ ਆ?
ਲਾਣੇਦਾਰਾ ਕੱਚਾ ਜਿਹਾ ਕੰਮ ਨਾ ਕਰਾਓ ਮੈਥੋਂ, ਹੈ ਕੱਚਾ ਜਿਹਾ ਕੰਮ ਨਾ ਕਰਾਓ, ਪੈਂਡਾ ਛਡਾ ਦੇਣਾ।
ਕੱਚੀਆਂ ਪਿੱਲੀਆਂ ਦਾ ਕਿਹੜਾ ਦਿੰਦਾ ਯਾਰ ਕਾਟੂਆਂ ਦੇ ਮੁੱਲ? ਕਿਉਂ ਜੀ?
ਲੈ ਮੁੰਡੇ ਹੋਰਾਂ ਘਰ ਹੱਥ ਹੋਏ, ਦੇਣੀਆਂ ਨੇ ਦੇਈ, ਨਹੀਂ ਦੇਣੀਆਂ ਜਮੀ ਨਾ ਦੇਈ।
ਬੋਲ।
ਮੈਂ ਤਾਂ ਇੱਕ ਵਾਰੀ ਚ ਲੈ ਤੈਨੂੰ ਮੁੱਲ ਲਾ ਦੇਣਾ। ਪੂਰੀਆਂ ਅਠਾਰਾਂ ਹਜ਼ਾਰ ਦੀਆਂ ਦੇ ਬੱਕਰੀਆਂ ਚੱਕ।
ਨਹੀਂ ਹੁੰਦੀਆਂ। ਬਾਈ ਹਜ਼ਾਰ ਦੀਆਂ ਬੱਕਰੀਆਂ ਲੈ ਜਾ ਯਾਰ ਜੇ ਲਿਜਾਣੀਆਂ ਨੇ ਤੈਨੂੰ। ਭੈਣ ਜੋ ਅਠਾਰਾਂ ਅਠਾਰਾਂ ਕਿਲੋ ਤਾਂ ਊਂ ਨੇ ਵਜਨ ਚ।
ਬਾਸੀ ਜਾਂ ਮੂੰਹ ਕਿਉਂ ਕਰਦਾ ਲਾਣੇਦਾਰਾ?
ਕਿਉਂ ਜੀ? ਪੱਠਾਂ ਨੇ ਨਵੀਆਂ ਬਈ,
ਹੁਣ ਕੀ ਕਰੀਏ,
ਦੋ ਕਿਲੋ ਦੁੱਧ ਦੇਈ ਜਾਣ,
ਹੁਣ ਕਰਨ ਵਾਲਾ ਤਾਂ ਰਹਿ ਨਹੀਂ ਗਿਆ, ਹੁਣ ਕਰਨ ਜੋਗੇ ਤਾਂ ਬਸ
ਸੱਤਰ ਰੁਪਿਆਂ ਦਾ ਦੁੱਧ ਦੇਣਗੀਆਂ ਕਰਮਾਂ ਵਾਲੀਆਂ।
ਇਹ ਨਹੀਂ ਆਪਾਂ ਕਰਨ ਜੋਗੇ ਕੁਛ।
ਕਿਉਂ ਜੀ?
ਕੀ ਕਰੀਏ, ਲੈਣ ਵਾਲਿਆਂ ਨੇ ਚੀਜ਼ਾਂ ਵਾ।
ਹਾਂ
ਹੂੰ
ਹਾਂ,
ਉਹ ਕਿਤੇ ਕਹਿ ਦੇਣ ਮੇਥੋਂ ਬਿਨਾਂ ਪੁੱਛੇ ਕੀ ਕਰਤਾ। ਹੁਣ ਇਹ ਵੀ ਤਾਂ ਸਿਆਪਾ ਛੱਡ ਰਿਹਾ।
ਤੂੰ ਸਲਾਹ ਕਰ ਲਾ, ਕੋਈ ਗੱਲ ਨੀ। ਉਹ ਸਲਾਹ ਕਰ ਲਾ ਫਿਰ ਗੁਰੂ ਜੀ, ਸਲਾਹ ਕਰ ਲਾ।
ਲੋਕ ਪਿੱਛੋਂ ਕਹਿੰਦੇ ਨੇ ਅਸੀਂ ਨੀ ਲੈਂਦੇ ਬਾਈ, ਮੈਂ ਮੁੱਲ ਲਾਦਾ, ਅਗਲੇ ਕਹਿੰਦੇ ਨੇ ਹੁਰ, ਉਹਦੇ ਚ ਸਾਲੀ ਮੇਰੀ ਵੀ ਬੇਇੱਜ਼ਤੀ ਹੈ।
ਹਾਂ ਫੇਰ ਜਮਾਂ ਹੀ ਨਾ ਲਿਜਾਣ, ਕੋਈ ਗੱਲ ਨਹੀਂ। ਦੁੱਧ ਵਾਲੇ ਪਸ਼ੂ ਨੇ, ਕਿਹੜਾ ਵੀ ਦੂਜੀਆਂ ਨੇ।
ਉਹਦੇ ਨਾਲ ਕਰਾ ਦਿੰਦੇ ਆ, ਫਿਰ ਤਾਂ ਉੱਨੀ ਦੀ ਕਰਾ ਦਿੰਦੇ ਆ।
ਲੈ ਪਰਾਂ ਹੋ, ਖੜ ਜਾ ਤੂੰ। ਲੈ ਉਰੇ ਆ ਓਏ, ਲੈ ਕੇ ਚੜੱਪਾ ਜਿਹਾ ਮਾਰ ਲਿਆ ਤੇਰੇ ਪਿੱਛੇ।
ਇਹਦੇ ਪਿੱਛੇ ਨਹੀਂ ਊਂ ਮਾਰਨਾ।
ਖਾਲ ਟੱਪਾਂ ਕਿ ਨਾਲਾ? ਖਾਲੇ ਟੱਪਿਆ ਨਾਲਾ ਲੰਬਾ ਹੋ ਜੂ, ਟੱਪੇ ਨਹੀਂ ਜਾਣਾ ਵਿਚਾਲੇ ਡੀਪੂ ਪਾਣੀ ਦੇ।
ਭਾ ਦੀ ਇਹਦੀ ਕੋਈ ਨਹੀਂ ਦਿੰਦਾ ਮੰਡੀ 'ਚ ਬੱਕਰੀ।
ਇਹ ਲੈ ਸਾਢੇ ਅਠਾਰਾਂ ਦੀਆਂ ਦੇ ਬਈ।
ਨਹੀਂ ਹੁੰਦੀਆਂ।
ਅੱਛਾ ਹੁੰਦੀਆਂ ਨਹੀਂ, ਲੈ ਪੂਰੀਆਂ ਉੱਨੀ ਦੀਆਂ ਹੋ ਗਈਆਂ। ਚੱਕ ਚੱਕ ਲਾਣੇਦਾਰਾ। ਖੁਸ਼ ਹੈ? ਖੁਸ਼ ਹੈ? ਸੱਤ ਵਾਰੀ ਕਹਿ ਦੇ,
ਓਏ ਭਾ ਦੀ ਇੱਕ ਨਹੀਂ ਦਿੰਦਾ ਕੋਈ, ਦੋ ਮਿਲ ਗਈਆਂ।
ਸੱਤ ਵਾਰੀ ਕਹਿ ਦੇ ਵੀ ਖੁਸ਼ ਹਾਂ।
ਕਿਉਂ ਜੀ?
ਹਾਂ, ਉਧਰ ਰਿਕਾਰਡਿੰਗ ਹੁੰਦੀ ਆ, ਇਹ ਤੈਨੂੰ ਘਰੇ ਬੈਠਿਆਂ ਨੂੰ ਵੀ ਸੁਣਾਉਣੀ ਆ ਇਹ।
ਹਾਂ ਹਾਂ, ਭਲਿਆੜ ਨਹੀਂ ਜੀ, ਦੁੱਧ ਵਾਲੀਆਂ ਨੇ, ਆਪਾਂ ਝੂਠ ਨਹੀਂ ਮਾਰਦੇ।
ਹੈਂ
ਹਾਂ ਹਾਂ ਬਸ।
ਇਹ ਕਹਿੰਦਾ ਬਈ ਤਾਈਓ ਤਾਂ ਮੈਂ ਕਹਿਣਾ ਵੀ ਸੱਤ ਵਾਰੀ ਖੁਸ਼ ਹਾਂ। ਬਾਬਾ ਲੈ ਰੁਪਈਏ ਦੀਏ ਦਮ ਦੇ ਕੇ।
ਹਾਂ ਜੀ, ਹਾਂ, ਫਰਕ ਤਾਂ ਪੈਂਦਾ ਜੀ।
ਹਾਂ ਜੀ ਸਹੀ ਹੈ, ਇਹਨੂੰ ਚੱਲ ਗਰੀਬ ਨੂੰ ਕੋਈ ਮਾੜੀਆਂ ਵੀ ਨਹੀਂ।
ਉਹ ਦੋ ਬਣ ਗਈਆਂ ਲਾਣੇਦਾਰ, ਇੱਕ ਨਹੀਂ ਮਿਲਦੀ ਜੇ ਆਪਾਂ ਹਿਸਾਬ ਲਾਈਏ।
ਮੈਂ ਖੋਲਤਾ ਆਪੇ ਲਊ, ਛੱਡ ਦੇ। ਲੈ ਜਾ ਮੁੰਡਿਆ,
ਚੱਲ ਕੋਈ ਨੀ ਭੈਣ,
ਚਾਹੇ ਹੋਰ ਇਹਨੇ ਕੱਢ ਲੈ ਤਾਜੇ ਤਾਜੇ ਨੋਟ। ਆ ਸਾਈ ਵਾਲਾ ਕਿਹਦਾ?
ਇਹਦੇ ਹੀ ਆ।
ਲੈ ਬਈ ਮੁੰਡਿਆ ਕਿਹਦਾ? ਲੈ ਉਹ ਚਰਨਿਆ
ਆਈ ਫੜਾ ਦੇ।
ਕਾਹਨੂੰ ਫੜਾ ਦੇ, ਬੌਲਾ ਹੋਇਆ। ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਹੀ ਹੈ ਜੀ।
ਆ ਦੇਖੋ ਜੀ, ਹੋਰ ਤੇਰਾਂ ਤੇਰਾਂ ਕਰਦੇ ਆ।
ਤਾਂ ਨੂੰ ਆਪਾਂ ਨਾ ਗਲਤ ਕੰਮ ਨਹੀਂ ਗਰੀਬ ਨਾ ਕਰਨਾ ਕਿਸੇ ਨਾਲ, ਨਾ ਇਹਦੇ ਨਾਲ ਨਾ ਉਹਨਾਂ ਨਾਲ। ਕਹਿ ਕੇ ਲਵਾਂਗੇ ਜਿਹੜਾ ਕੋਈ ਲਵਾਂਗੇ ਆਪਾਂ ਇਹਨਾਂ ਤੋਂ।
ਛੇ ਦੇ ਦੇ ਹੋਰ।
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਦੁਬਾਰੇ ਗਿਣ ਲਾ ਭਾਈ।
ਅਠਾਰਾਂ ਹੀ ਆ।
ਅਠਾਰਾਂ ਹੀ ਹੈ ਜੀ।
ਹਾਂ, ਉੱਨੀ ਦੀਆਂ ਮੁੱਕੀਆਂ ਨੇ।
ਹੋਰ ਦਿਓ। ਪਤਾ ਹੈ, ਪਤਾ ਹੈ ਜੀ, ਪਤਾ ਹੈ।
ਨਾ ਠੀਕ ਆ ਜਿਹੜੀ ਗੱਲ ਆ, ਕਿਉਂ ਇਹ ਤਾਂ ਵੀਡੀਓ ਪਈ ਆ ਬਾਈ।
ਨਹੀਂ ਨਹੀਂ, ਤਾਂ ਹੀ ਗਣਿਆ ਇਹਨੇ ਤੈਨੂੰ ਮੈਂ ਦੁਬਾਰੇ ਐ ਥੋੜੀ ਮੈਂ।
ਹਾਂ ਕੋਈ ਨਾ ਨਾ ਕੋਈ ਗੱਲ ਨਹੀਂ ਲਾਣੇਦਾਰਾ, ਚੱਲ ਪੂਰੇ ਨੇ ਜੀ।
ਹੁਣ ਪੂਰੇ ਹੋ ਗਏ? ਠੀਕ ਹੈ ਹੁਣ ਬਾਬਾ।